ਜਾ ਸਰਕਾਰ ਵੱਲੋਂ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਯੋਧ ਨਸ਼ੇ ਵਿਰੋਧ ਇਸ ਦੇ ਤਹਿਤ ਸਾਡੇ ਮਹਾਂ ਜੋਗ ਐਸਐਸਪੀ ਡਾਕਟਰ ਪ੍ਰਕਾਗਨ ਜੀ ਦੇ ਰਾਮਾਈ ਹੇਠ 3 ਕੋਟ ਜਿਹੜੀ ਪੁਲਿਸ ਲਗਾਤਾਰ ਜਿਹੜਾ ਇਸ ਦੇ ਉੱਪਰ ਸੰਜਾ ਕੱਸਿਆ ਹੋਇਆ ਹੈ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮੈਨਸ ਮਗਲਰ ਨੇ ਤੇ ਸਾਡੇ ਜਿਹੜੇ ਸੀਐਸਟਾਫ ਦੀ ਜਿਹੜੀ ਟੀਮ ਨੇ ਹਾਰ ਟਾਈਮ ਓਨਰਿੰਗ ਰੱਖਦੀ ਗਈ ਵੀ ਕੋਈ ਕਿਤੇ ਵੀ ਕੋਈ ਪੱਟੇ ਲੈਵਲ ਤੇ ਕੋਈ ਸਮਗਲੀਤ ਨਹੀਂ ਕਰਦਾ ਤੇ ਇਸ ਤਹਿਤ ਪੁਲਿਸ ਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਨੀਅਰ ਇਨਸਪੈਕਟਰ ਸਰ ਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸੀ ਹਾਕਮ ਸਿੰਘ ਜਦੋਂ ਜੋਗੀਆਂ ਵਾਲੀ ਬਸਤੀ ਦੇ ਨੇੜੇ ਇੱਕ ਛੱਕੀ ਕੋਸ਼ੇਂ ਤਲਾਸ਼ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਮੌਕੇ ਤੇ ਲੜਕੇ ਦਿਖਾਈ ਦਿੱਤੇ ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣੇ ਪੰਚਚ ਕਾਮਜੋਗੇ ਜਿਹੜੇ ਕਿੰਨਾਂ ਮੌਕੇ ਤੇ ਇਹਨਾਂ ਨੂੰ ਬਿਫਦਾ ਕੀਤਾ ਗਿਆ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਸਾਡੀ ਜਿਹੜੇ ਦੋਸ਼ੀ ਸੀ ਜਿਹੜੇ ਮੈਂ ਦੱਸਦਾ ਵੀ ਉਹਨਾਂ ਦੇ ਨਾਂ ਇੱਕ ਤਾਂ ਮਨਜੀਤ ਸਿੰਘ ਪੁੱਤੇ ਕਸ਼ਮੀਰ ਸਿੰਘ ਜੋਗਿਆਂ ਵਾਲੀ ਬਸਤੀਆਂ ਰਹਿਣ ਵਾਲਾ ਸੀ ਦੂਸਰਾ ਜਮੀਤ ਸਿੰਘ ਗਲੀ ਨੰਬਰ 2 ਫਰੀ ਕੋਟ ਜੀਵਨਗਰ ਦਾ ਰਹਿਣ ਵਾਲਾ ਸੀ تیسਰਾ ਲਾਹ ਪਰੀ ਸਿੰਘ ਵਾਸੀ ਬਲਬੀਰ ਬਸਤੀ ਫਰੀ ਕੋਟ ਦਾ ਸੀ ਜਿਹੜਾ ਮਨਜੀਤ ਸਿੰਘ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹ ਚੋਰੀ ਆਪੀ ਪਹਿਲੇ ਜਦੋਂ ਜੰਪਕਾਰ ਕੇ ਦੋਸਤ ਤੇ ਮਰਮਾਰਾ ਤੇ ਇਸ ਤੇ ਜਦੋਂ ਇਹਨਾਂ ਦੀ ਸੱਚ ਕੀਤੀ ਗਈ ਨੇ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ 280 ਗ੍ਰਾਮ ਜਿਹੜੀ ਹੈਰੋਂ ਬਰਾਮਦ ਕੀਤੀ ਗਈ ਤੇ 5100 ਰੁਪਏ ਜਾਗਮਣੀ ਜਿਹੜਾ ਇਹਨਾਂ ਨੇ ਉਸ ਕੋਚ ਟਾਈਮ ਪਹਿਲਾਂ ਜਿਹੜਾ ਇਹਨਾਂ ਨੇ ਹਉ ਦੇ ਵਿੱਚੋਂ ਜਿਹੜਾ ਹੈਰੋਂ ਨੂੰ ਸੇਲ ਕੀਤਾ ਸੀ ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਕਿ ਸੇਲ ਕਰਦੇ ਸੀ ਇਸਕੇ ਤੇ ਚਾਰ ਮੋਬਾਈਲ ਤੇ ਇੱਕ ਪਿਸਟਲ ਜਿਹੜਾ ਬੱਤੀ ਬੋਰ ਦਾ ਵੀ ਤੇ ਪੰਜ ਰੌਡ ਕਵਰ ਕੀਤੇ ਗਏ ਤੇ ਜਿਹੜੀ 225 ਗ੍ਰਾਮ 280 ਗ੍ਰਾਮ ਦੇ ਹੈਰੋਂਗੇ ਕਮਰਸ਼ੀਅਲ ਕੁਆਂਟੀਟੀ ਤੇ ਜਿਹੜੇ ਸਾਡੇ ਇਹ ਜਿਹੜੇ ਫੜੇ ਗਏ ਨੇ ਜਿਹੜੇ ਮੇਨ ਜਿਹੜੇ ਤਿੰਨ ਪੀਸ ਫੜੇ ਗਏ ਨੇ ਇਹ ਸਾਡੇ ਜਿਹੜੇ ਮੇਨ ਜਿਹੜੇ ਸਪਲਾਈ ਕਰਨ ਵਾਲੇ ਸਨ ਤੇ ਅਸੀਂ ਹੁਣ ਇਹਨਾਂ ਦਾ ਅੱਜ ਮਾ ਜੋ ਰਿਪੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਨਾਂ ਰਿਮਾਂਡ ਲਿਆ ਜਾਂ ਜੇ ਤਨੋਂ ਸਖਤੀ ਨਾਲ ਪੁੱਛ ਕੇ ਇਸ ਕਰਕੇ ਕੀਤੀ ਜਾਵੇ ਕਿ ਇਹ ਜਿਹੜੀ ਇਹ ਸਪਲਾਈਸ ਇਹਨਾਂ ਕੋਲ ਕਿੱਥੋਂ ਆਈ ਸੀ ਕਿਉਂਕਿ 280 ਗ੍ਰਾਮ ਜਿਹੜੇ ਹੈਰੋਂ ਕਮਰਸ਼ੀਅਲ ਦੇ ਵਿੱਚੋਂ ਦੀ ਰਿਕਵਰੀ ਗਏ ਤੇ ਤੇ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਵੀ ਅੱਗੇ ਦੇ ਸੇਲ ਕਰਨ ਦਾ ਨਾਲ ਕੀ ਤਰੀਕਾ ਸੀ ਤੇ ਅਕੋ ਪਿੱਛੋਂ ਕਿੱਥੋਂ ਕਿੱਥੋਂ ਉਹ ਲੈ ਕੇ ਆ ਰਹੇ ਇਸ ਦੇ ਅਧਿਕਮ ਉਸ ਰੀਜਨ ਆ ਪੜ ਰੇਗਾ ਅੱਜ ਜਿਹਨਾਂ ਨੂੰ ਕੋਰਟ ਦੇ ਵਿੱਚ ਸਪੈਸ਼ਲ ਕਰਿਆ ਗਿਆ ਬੰਦੇ ਹੋਰ ਵੀ ਉਹਨਾਂ ਬਿਲਕੁਲ ਇਹ ਜਿਹੜਾ ਜਿਹੜਾ ਇਹ ਨੈਟਵਰਕ ਇਹਨਾਂ ਦੇ ਅੱਗੇ ਛੋਟਾ ਨੈਟਵਰਕ ਹੁੰਦਾ ਜਿੱਤੇ ਵੀੜੇ ਇਹਨਾਂ ਦੇ ਛੋਟੇ ਤੇ ਪੈਰਲਰ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਕਰਾਂਗੇ ਜਿਹੜੇ ਸਾਡੇ ਵਿਚਲੇ ਦੇ ਜਿਹੜੇ ਇਹ ਸੰਦੇ ਵਿਚ ਨੂੰ ਹੋਲ ਹੋਣੇ ਤੇ ਅਸੀਂ ਉਹਨਾਂ ਨੂੰ ਇਸੇ ਹੀ ਮਕਦਮੇ